ਕਿ ਆਹ ਚਣੇ ਉਬਾਲ ਕੇ ਰੱਖੇ ਆ ਮੈਂ, ਇਹਨਾਂ ਨੂੰ ਮੈਂ ਕਾਲੇ ਚਣੇ ਆ, ਕਾਲੇ ਦੇਸੀ ਚਣੇ, ਇਹਨਾਂ ਨੂੰ ਮੈਂ ਤੜਕਾ ਲਾਉਂਗੀ। ਤੇ ਆਓ ਹੁਣ ਆਪਾਂ ਤੜਕਾ ਲਾਉਂਦੇ ਆ। ਤੇ RIAR FOOD ਚੈਨਲ ਆ ਜੀ ਮੇਰਾ YouTube ਤੇ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਬੜੀ ਬੜੀ ਤੁਹਾਡੀ ਮਿਹਰਬਾਨੀ ਆ, ਤੁਹਾਡੇ ਹਿੰਮਤ ਦੇ ਨਾਲ ਹੀ ਮੇਰਾ ਚੈਨਲ ਚੱਲਣ ਡਿਆ ਏ ਤੇ ਬਹੁਤ ਵਧੀਆ ਜੀ, ਬਹੁਤ ਪਿਆਰ ਦਿੰਦੇ ਹੋ ਤੁਸੀਂ ਮੇਰੇ ਚੈਨਲ ਨੂੰ। ਤੇ ਆਓ ਆਪਾਂ ਅੱਜ ਸਬਜ਼ੀ ਬੜੇ ਵਧੀਆ ਤਰੀਕੇ ਦੇ ਨਾਲ, ਢੰਗ ਦੇ ਨਾਲ ਬਣਾਉਂਦੇ ਆ। ਤੇ ਤੁਸੀਂ ਅੱਗੇ ਵੀ ਜ਼ਿਆਦਾ ਵੀਡੀਓ ਮੇਰੀਆਂ ਜਿਹੜੀਆਂ ਹੁੰਦੀਆਂ ਨਾ, ਸਾਰੀਆਂ ਸਬਜ਼ੀਆਂ ਦੇ ਉੱਤੇ ਹੀ ਹੁੰਦੀਆਂ ਆ, ਕਿਉਂਕਿ ਸਬਜ਼ੀ ਮੈਨੂੰ ਬਹੁਤ ਵਧੀਆ ਬਣਾਉਣੀ ਆਉਂਦੀ ਹੈ, ਸਭ ਤੋਂ ਵਧੀਆ ਸਬਜ਼ੀ ਬਣਾਉਣੀ ਆਉਂਦੀ ਹੈ ਮੈਨੂੰ। ਹੋਰ ਵੀ ਚੀਜ਼ਾਂ ਆਉਂਦੀਆਂ ਵਾ, ਬਾਕੀ ਮੈਂ ਤਲੀਆਂ ਚੀਜ਼ਾਂ ਜਿਹੜੀਆਂ ਆ ਉਹ ਥੋੜ੍ਹੀਆਂ ਜਿਹੀਆਂ ਘੱਟ 'ਚ ਰੱਖਦੀ ਹਾਂ, ਕਿਉਂਕਿ ਸਾਡੇ ਖਾਂਦਾ ਵੀ ਕੋਈ ਨਹੀਂ ਆ ਤੇ ਮੈਂ ਸੋਚਦੀ ਹਾਂ ਵੀ ਸਿਹਤ ਵੀ ਨਾ ਖਰਾਬ ਹੋਵੇ ਤੇ ਵੀਡੀਓ ਵੀ ਵਧੀਆ ਬਣੇ। ਤੇ ਹਰੀਆਂ ਸਬਜ਼ੀਆਂ ਜਿਹੜੀਆਂ ਆ, ਦੂਜੀਆਂ ਸਬਜ਼ੀਆਂ, ਦਾਲਾਂ ਐਰਾ ਵਗੈਰਾ, ਇਹ ਵੀਡੀਓ ਬਹੁਤ ਕੰਮ ਦੀਆਂ ਹੁੰਦੀਆਂ ਨੇ, ਇਹ ਜ਼ਰੂਰੀ ਵੇਖਣੀਆਂ ਚਾਹੀਦੀਆਂ ਨੇ। ਤੇ ਆ ਜਾਓ ਫਿਰ ਆਪਾਂ ਹੁਣ ਸਬਜ਼ੀ ਬਣਾਉਣ ਵੱਲ ਚੱਲਦੇ ਹਾਂ, ਸਬਜ਼ੀ ਬਣਾਉਂਦੇ ਹਾਂ। ਪਹਿਲਾਂ ਆਪਾਂ ਨਾ ਗੈਸ ਬਾਲਾਂਗੇ ਕੁੱਕਰ ਦੇ ਥੱਲੇ, ਗੈਸ ਬਾਲ ਦਿੱਤਾ ਹੈ। ਫਿਰ ਆਪਾਂ ਨਾ ਦੇਖਾਂਗੇ ਆਪਣਾ ਜਿਹੜਾ ਇਹਦੇ ਵਿੱਚ ਪਾਣੀ ਤਾਂ ਨਹੀਂ ਆ, ਇਹ ਸੁੱਕ ਜਾਏਗਾ ਤੇ ਫਿਰ ਆਪਾਂ ਤੇਲ ਪਾਉਂਦੇ ਆ। ਇਹਦੇ ਵਿੱਚ ਦੇਖੋ ਮੈਂ ਦੋ ਟਮਾਟਰ ਲਏ ਨੇ, ਜਿਨ੍ਹਾਂ ਨੂੰ ਮੈਂ ਨਾ ਗ੍ਰਾਈਂਡ ਕਰ ਲਿਆ ਏ, ਪਿਊਰੀ ਬਣਾ ਲਈ ਇਹਨਾਂ ਦੀ। ਇੱਕ ਚੀਜ਼ ਆ ਇਹ ਪਿਆਜ਼ ਆ, ਲਸਣ ਆ, ਅਦਰਕ ਹੈ, ਹਰੀ ਮਿਰਚ ਹੈ, ਉਹਦਾ ਪੇਸਟ ਬਣਾ ਲਿਆ। ਕਿਉਂਕਿ ਜੇ ਮੈਂ ਤੁਹਾਨੂੰ ਕੱਟੇ ਵਿਖਾਉਂਦੀ ਨਾ ਤੇ ਫਿਰ ਮੈਂ ਦੂਜੀ ਵੀਡੀਓ ਵਿੱਚ ਐਡ ਨਹੀਂ ਕਰ ਸਕਦੀ ਸੀ, ਜਿਹੜੀਆਂ ਮੈਂ ਸਬਜ਼ੀਆਂ ਦੀ ਵਿਖਾਈ ਆ, ਮਤਲਬ ਬੀਜੀਆਂ ਹੋਈਆਂ ਸਬਜ਼ੀਆਂ ਤੁਹਾਨੂੰ ਵਿਖਾਈਆਂ ਨਾ, ਉਹ ਫਿਰ ਵਿੱਚ ਐਡ ਨਹੀਂ ਹੋਣੀ ਸੀ। ਇਸ ਕਰਕੇ ਇਹ ਮੈਂ ਪੀਠ ਕੇ ਹੀ ਸਾਰਾ ਕੁਝ ਵਿਖਾਤਾ ਕਿ ਇੰਨਾ ਟਾਈਮ ਨਹੀਂ ਸੀ ਹੈਗਾ ਤੇ ਤੁਹਾਨੂੰ ਪਤਾ ਵੀ ਐਡੀ ਲੰਬੀ ਵੀਡੀਓ ਕੋਈ ਵੇਖਦਾ ਵੀ ਨਹੀਂ ਹੈਗਾ। ਠੀਕ ਹੈ, ਆਪਾਂ ਹੁਣ ਤੜਕਾ ਹੀ ਲਗਾਉਂਦੇ ਹਾਂ, ਬਸ ਤੜਕੇ ਵੱਲ ਹੀ ਚੱਲਦੇ ਹਾਂ ਤੇ ਤੜਕਾ ਲਗਾ ਕੇ ਫਿਰ ਤੁਹਾਨੂੰ ਨਾਲ ਨਾਲ ਮੈਂ ਵਿਖਾਈ ਜਾਂਦੀ ਹਾਂ। ਆਹ ਦੇਖੋ ਹੁਣ ਮੈਂ ਇੱਕ ਕੜਛੀ ਤੇਲ ਦੀ ਪਾਣ ਡਈ ਆ, ਰਿਫਾਇੰਡ ਤੇਲ ਆ ਜੀ ਮੇਰੇ ਕੋਲ। ਤੇ ਆਹ ਦੇਖੋ ਇੱਕ ਥੋੜਾ ਜਿਹਾ ਆਪਾਂ ਹੋਰ ਪਾ ਲਿਆ ਤੇਲ। ਤੇ ਇੱਕ ਚੀਜ਼ ਤੁਸੀਂ ਆਹ ਤੇਲ ਗਰਮ ਹੁੰਦਿਆਂ ਤੱਕ ਹੋਰ ਵੇਖੋ, ਆਹ ਦੇਖੋ ਉਬਾਲੇ ਚਣੇ ਮੈਂ ਜਿਹੜੇ ਆ ਇਹਨਾਂ ਨੂੰ ਮੈਂ ਗ੍ਰਾਈਂਡ ਕੀਤਾ ਆ। ਇਹ ਚੀਜ਼ ਦੇ ਨਾਲ ਇਹ ਫਰਕ ਪੈਂਦਾ ਸਬਜ਼ੀ ਨੂੰ ਕਿ ਆਪਾਂ ਸਬਜ਼ੀ ਜਿੰਨੀ ਮਰਜ਼ੀ ਸੰਘਣੀ ਬਣਾ ਸਕਦੇ ਆ, ਕਿਉਂ ਕਿ ਜਿਹੜੇ ਚਣੇ ਹੁੰਦੇ ਪਿਆਜ਼ ਜ਼ਿਆਦਾ ਅਸੀਂ ਪਾ ਨਹੀਂ ਸਕਦੇ, ਤੇ ਆਹ ਚੀਜ਼ ਪਾਓ, ਇਹਦੇ ਨਾਲ ਸਬਜ਼ੀ ਇੱਕ ਵਧੀਆ ਫਸਟ ਕਲਾਸ ਛੋਲਿਆਂ ਦੀ ਸਬਜ਼ੀ ਬਣਦੀ ਆ। ਇਹ ਵੀ ਤੁਹਾਨੂੰ ਮੈਂ ਦੱਸਦੀ ਆ। ਇਹਦੇ ਵਿੱਚੋਂ ਹੀ ਚਣੇ ਕੱਢੇ ਨੇ, ਇਹ ਚੀਜ਼ ਦੇ ਵਿੱਚੋਂ ਹੀ ਚਣੇ ਲਏ ਨੇ ਮੈਂ ਤੇ ਇਹਨਾਂ ਨੂੰ ਮੈਂ ਪੀਹ ਦਿੱਤਾ ਹੈ। ਤੇ ਹੁਣ ਮੈਂ ਨਾ ਪਹਿਲਾਂ ਮੈਂ ਇਹਦੇ ਵਿੱਚ ਜੀਰਾ ਪਾਵਾਂਗੀ ਥੋੜਾ ਜਿਹਾ।
ਆਹ ਦੇਖੋ, ਅੱਧਾ ਚਮਚਾ ਮੈਂ ਜੀਰੇ ਦਾ ਪਾਵਾਂਗੀ। ਤੇਲ ਦੇਖੋ ਕਿੱਦਾਂ ਤੜਕਣ ਤੜਕਣ ਡਿਆ ਏ। ਫਿਰ ਆਪਾਂ ਇਹ ਹੁਣ ਜਿਹੜਾ ਪੇਸਟ ਬਣਾ ਰੱਖਿਆ ਟਮਾਟਰ ਦਾ ਤੇ ਨਾ ਸੌਰੀ ਪਿਆਜ਼ਾਂ ਦਾ, ਹਰੀਆਂ ਮਿਰਚਾਂ ਦਾ ਤੇ ਲਸਣ ਦਾ ਤੇ ਅਦਰਕ ਦਾ, ਇਹ ਆਪਾਂ ਥੋੜਾ ਥੋੜਾ ਕਰਕੇ ਇਹਦੇ ਚ ਪਾ ਦਾਂਗੇ। ਏਦਾਂ ਹੀ ਆਪਾਂ ਇਹਨੂੰ ਹੁਣ ਭੁੰਨ ਲਵਾਂਗੇ। ਇਹ ਪੇਸਟ ਨੂੰ ਆਪਾਂ ਭੁੰਨ ਲਵਾਂਗੇ ਆਰਾਮ ਨਾਲ। ਇਹ ਦੇਖੋ, ਆਪਾਂ ਇੱਕ ਪੱਤਾ ਜਿਹੜਾ ਆ, ਇਹ ਵਾਲਾ ਤੇਜ ਪੱਤਾ, ਇਹ ਵੀ ਇੱਕ ਵਿੱਚ ਪਾ ਦੇਵਾਂਗੇ। ਥੋੜਾ ਜਿਹਾ ਆਪਾਂ ਜਿਹੜਾ ਆ ਕੜੀ ਪੱਤਾ ਪਾਵਾਂਗੇ। ਆਹ ਦੇਖੋ, ਸੁਕਾ ਕੇ ਰੱਖਿਆ ਹੋਇਆ ਕੜੀ ਪੱਤਾ। ਜੇ ਹਰਿਆ ਨਹੀਂ ਮਿਲਦਾ ਤੇ ਆਪਾਂ ਸੁੱਕਾ ਵੀ ਪਾ ਸਕਦੇ ਆ ਜਿੱਦਾਂ। ਆਹ ਦੇਖੋ, ਮੈਂ ਪਾਤਾ ਤੇ ਆਹ ਦੇਖੋ, ਮੈਂ ਡੱਬੀ ਭਰ ਕੇ ਰੱਖੀ ਹੋਈ ਆ ਤੇ ਇਹ ਆਪਾਂ ਵਰਤ ਸਕਦੇ ਆ ਜੀ। ਕਿਸੇ ਟਾਈਮ ਨਹੀਂ ਵੀ ਹੁੰਦਾ ਘਰ ਤੇ ਬਹੁਤ ਵਧੀਆ ਸਬਜ਼ੀ ਬਣਦੀ ਆ। ਦੇਖੋ, ਮਸਾਲਾ ਤਿਆਰ ਹੋ ਰਿਹਾ ਬਹੁਤ ਵਧੀਆ ਫਸਟ ਕਲਾਸ। ਤੇ ਹੁਣ ਤੁਹਾਨੂੰ ਮੈਂ ਮਸਾਲਾ ਤਿਆਰ ਕਰਦੇ ਕਰਦੇ ਸਮੇਂ ਦੱਸਦੀ ਆ ਬਾਕੀ। ਮਸਾਲਾ ਸਾਡਾ ਜਿਹੜਾ ਆ ਬਹੁਤ ਵਧੀਆ ਬਣ ਰਿਹਾ ਏ। ਆਪਾਂ ਥੋੜਾ ਜਿਹਾ ਇਹਦੇ 'ਚ ਨਮਕ ਪਾ ਲਾਂਗੇ ਪਹਿਲਾਂ। ਨਮਕ ਦੁਬਾਰਾ ਨਹੀਂ ਪਾਣਾ, ਛੋਲੇ ਉਬਾਲਣ ਲੱਗਿਆ ਵੀ ਮੈਂ ਨਮਕ ਪਾਇਆ ਸੀ ਤੇ ਇਹ ਮਸਾਲਾ ਭੁੰਨਣ ਵਾਸਤੇ ਨਮਕ ਮੈਂ ਇੰਨਾ ਕੁ ਪਾਤਾ ਇਹ ਅੱਧਾ ਚਮਚਾ। ਤੇ ਇਹ ਕੜਛੀ ਨਾਲ ਮੈਂ ਹਿਲਾਵਾਂਗੀ ਕਿਉਂਕਿ ਉਹਦੀ ਕੜਛੀ ਜਿਹੜੀ ਆ ਦੂਜੀ ਆ ਸਟੀਲ ਦੀ, ਉਹਦੀ ਡੰਡੀ ਬਹੁਤ ਛੇਤੀ ਗਰਮ ਹੋ ਜਾਂਦੀ ਆ ਤੇ ਹੱਥ ਜਿਹੜਾ ਆ ਸੜਨ ਦਾ ਵੀ ਖਤਰਾ ਰਹਿੰਦਾ। ਤੇ ਇਹਦੇ ਨਾਲੋਂ ਚੰਗਾ ਇਹਨੂੰ ਜਦ ਤੱਕ ਤੜਕਾ ਭੁੱਜਦਾ ਵਾ, ਆਪਾਂ ਇਹ ਕੜਛੀ ਲਗਾ ਸਕਦੇ ਆ। ਤੁਸੀਂ ਦੇਖ ਸਕਦੇ ਹੋ ਜੀ, ਮੇਰੇ ਆ ਜਿਹੜੇ ਤੜਕਾ ਆ, ਇਹਨੇ ਵੀ ਆ ਵੇਖੋ ਤੇਲ ਜਿਹੜਾ ਆ ਛੱਡ ਦਿੱਤਾ ਏ। ਤੇ ਮੈਂ ਤੁਹਾਨੂੰ ਥੋੜਾ ਜਿਹਾ ਲਾਗੇ ਕਰਕੇ ਵਿਖਾ ਸਕਦੀ ਆ। ਇਹ ਆ ਦੇਖੋ, ਆ ਦੇਖੋ, ਤੇਲ ਇਹਨੇ ਛੱਡ ਦਿੱਤਾ ਥੋੜਾ ਜਿਹਾ। ਆ ਦੇਖੋ, ਛੱਡ ਰਿਹਾ। ਹੁਣ ਮੈਂ ਇਹਦੇ ਵਿੱਚ ਨਾ ਪਾ ਰਹੀ ਆ ਬਾਕੀ ਦਾ ਸਮਾਨ ਥੋੜਾ ਥੋੜਾ ਕਰਕੇ। ਤੇ ਹੁਣ ਤੁਸੀਂ ਦੇਖੋ, ਪਹਿਲਾਂ ਮੈਂ ਇਹਦੇ ਵਿੱਚ ਪਾਵਾਂਗੀ ਨਮਕ ਮਸਾਲੇ ਪਾਵਾਂਗੀ ਜਿੰਨੇ ਆਪਣੇ ਨਮਕ ਤੇ ਪਾਤਾ, ਸੌਰੀ, ਧਨੀਆ ਪਾਊਡਰ ਪਾਵਾਂਗੀ ਅੱਧਾ ਚਮਚਾ, ਕਾਲੀ ਮਿਰਚ ਦਾ ਪਾਊਡਰ ਪਾਵਾਂਗੀ ਅੱਧਾ ਚਮਚਾ, ਜੀਰਾ ਪਾਊਡਰ ਪਾਵਾਂਗੀ ਅੱਧਾ ਚਮਚਾ, ਦੇਗੀ ਮਿਰਚ ਪਾਵਾਂਗੀ ਅੱਧਾ ਚਮਚਾ, ਹਲਦੀ ਦਾ ਇੱਕ ਚਮਚਾ ਪਾ ਦਾਂਗੀ ਮੈਂ। ਤੇ ਬਾਕੀ ਮੈਂ ਨਾ ਸੁੱਕੀ ਲਾਲ ਮਿਰਚ ਨਹੀਂ ਪਾਵਾਂਗੀ ਇਹਦੇ ਵਿੱਚ, ਕਿਉਂਕਿ ਮੈਂ ਪੰਜ ਛੇ ਮਿਰਚਾਂ ਜਿਹੜੀਆਂ ਨਾ ਹਰੀਆਂ ਪਾ ਚੁੱਕੀ ਇਹਦੇ ਵਿੱਚ। ਜ਼ਿਆਦਾ ਮਿਰਚਾਂ ਫਿਰ ਕੋਈ ਖਾਂਦਾ ਨਹੀਂ ਤੇ ਫਿਰ ਵਧੀਆ ਨਹੀਂ ਗੱਲ ਬਣਦੀ।
ਤੇ ਆਹ ਦੇਖੋ ਕਿੰਨਾ ਸੋਹਣਾ ਮਸਾਲਾ ਆਪਣੇ ਆਪ ਹੀ ਭੁੱਜ ਰਿਹਾ ਤੇ ਬਹੁਤ ਵਧੀਆ ਜਿਹੜਾ ਖੁਸ਼ਕ ਮਸਾਲਾ ਹੋ ਰਿਹਾ, ਕਿਉਂਕਿ ਮੈਂ ਤੇਲ ਵੀ ਬੜੇ ਹਿਸਾਬ ਨਾਲ ਪਾਇਆ ਏ ਤੇ ਜ਼ਿਆਦਾ ਨਾ ਮੈਂ ਤੇਲ ਪਾਇਆ ਤੇ ਨਾ ਮਸਾਲੇ ਜ਼ਿਆਦਾ। ਵਧੀਆ ਸਬਜ਼ੀ ਬਣਾ ਰਹੇ ਆ। ਇੱਕ ਥੋੜਾ ਜਿਹਾ ਪਾਣੀ ਪਾ ਦਾਂਗੇ ਮਸਾਲੇ ਫੁੱਲਣ ਵਾਸਤੇ। ਤੜਕਾ ਜਿਹੜਾ ਹੈ ਨਾ, ਜਿੰਨਾ ਭੁੱਜੂਗਾ, ਜਿੰਨਾ ਵਧੀਆ ਬਣੂਗਾ ਸਬਜ਼ੀ ਦਾ, ਉਨਾ ਹੀ ਟੇਸਟ ਵੱਧ ਆਏਗਾ ਤੁਹਾਨੂੰ। ਇਹ ਗੱਲ ਮੇਰੀ ਪੱਕੀ ਹੈ, ਨੋਟ ਕਰਕੇ ਰੱਖਿਓ। ਜਿੰਨੀ ਵਧੀਆ ਸਬਜ਼ੀ ਬਣੂਗੀ, ਉਨਾ ਹੀ ਵਧੀਆ ਤੜਕਾ ਬਣੂਗਾ। ਆਹ ਦੇਖੋ, ਆਹ ਦੇਖੋ ਤੜਕਾ ਕਿੰਨਾ ਸੋਹਣਾ ਬਣ ਰਿਹਾ। ਮੈਂ ਤੁਹਾਨੂੰ ਅੱਗੇ ਕਰਕੇ ਵਿਖਾ ਰਹੀ ਹਾਂ। ਤੇ ਆਹ ਦੇਖੋ, ਤੇ ਆਪਾਂ ਹੁਣ ਇਹ ਮਸਾਲੇ ਤੇ ਗਏ ਭੁੱਜ, ਆਪਾਂ ਹੁਣ ਟਮਾਟਰ ਦਾ ਹੀ ਜਿਹੜੀ ਪਿਊਰੀ ਬਣਾਈ ਉਹ ਪਾਉਂਦੇ ਆ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਥੋੜਾ ਜਿਹਾ ਭੁੰਨ ਲਵਾਂਗੇ। ਆਓ ਤੁਹਾਨੂੰ ਮੈਂ ਆਪਣਾ ਨਾ ਹੁਣ ਤੜਕਾ ਵਿਖਾਨੀ ਇਹਦਾ ਕਿਵੇਂ ਦਾ ਬਣ ਗਿਆ ਆ। ਕੈਮਰਾ ਘੁਮਾ ਕੇ ਜਰਾ ਕਿਤੇ ਫੇਰ ਵਿਖਾਨੀ ਤੁਹਾਨੂੰ। ਆਹ ਦੇਖੋ ਜੀ, ਤੜਕਾ ਕਿਵੇਂ ਰਿੱਝ ਰਿਹਾ, ਕਿਵੇਂ ਬਣ ਰਿਹਾ। ਦੇਖੋ ਕਿੰਨਾ ਫਸਟ ਕਲਾਸ ਆ। ਜ਼ਿਆਦਾ ਆਪਾਂ ਨਾ ਗੈਸ ਦੇ ਉੱਤੇ ਮੋਬਾਈਲ ਨਹੀਂ ਕਰ ਸਕਦੇ, ਕਿਉਂਕਿ ਮੋਬਾਈਲ ਦਾ ਵੀ ਖਤਰਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਆ ਦੇਖੋ ਕਿੰਨਾ ਸੋਹਣਾ ਤੜਕਾ ਬਣਿਆ। ਦੇਖੋ ਫਸਟ ਕਲਾਸ ਤੜਕਾ ਬਣ ਰਿਹਾ, ਜਿਵੇਂ ਕਿਤੇ ਨਾ ਪਤਾ ਨਹੀਂ ਕਿਹੜੀ ਚੀਜ਼ ਨੂੰ ਤੜਕਾ ਲੱਗਣ ਡਿਆ ਹੁੰਦਾ। ਚਣਿਆਂ ਦੀ ਸਬਜ਼ੀ ਬਣੂ ਕਿਉਂ ਨਾ ਸਵਾਦ, ਤੁਸੀਂ ਆਪੇ ਵੇਖੋ। ਹੁਣ ਅਸੀਂ ਨਾ ਤੁਹਾਨੂੰ ਵਿਖਾਨੀ ਆ ਮੈਂ ਕਿ ਆਪਾਂ ਹੁਣ ਇਹਦੇ ਵਿੱਚ ਨਾ ਚਣੇ ਜਿਹੜੇ ਆ ਉਹ ਪਾਉਣੇ ਆ। ਚਣੇ ਕਿਹੜੇ ਪਾਉਣੇ ਆ ਮੈਂ? ਜਿਹੜੇ ਮੈਂ ਘੋਟ ਕੇ ਰੱਖੇ ਹੋਏ ਆ ਪਹਿਲਾਂ, ਇਹ ਪਾਵਾਂਗੀ। ਆਹ ਚਣੇ ਮੈਂ ਪਾਣੇ ਜੇ, ਆਹ ਦੇਖੋ, ਕਿਉਂਕਿ ਮੈਂ ਸਬਜ਼ੀ ਸੰਘਣੀ ਬਣਾਣੀ ਆ ਤੇ ਇਸ ਤਰ੍ਹਾਂ ਕਰਕੇ ਮੈਂ ਜ਼ਰੂਰ ਚਣੇ ਜਿਹੜੇ ਆ ਨਾ ਇਹ ਪਾਵਾਂਗੀ। ਇਹਦੇ ਨਾਲ, ਇਸੇ ਪਾਣੀ ਦੇ ਨਾਲ। ਮੈਂ ਜ਼ਿਆਦਾ ਪਾਣੀ ਬਾਹਰੋਂ ਨਹੀਂ ਲੈਣਾ, ਮਤਲਬ ਬਾਹਰ ਦਾ ਮਤਲਬ ਕੱਚਾ ਪਾਣੀ ਨਹੀਂ ਲੈਣਾ ਮੈਂ ਮੈਂ ਸਾਰਾ ਇਹੀ ਪਾਣੀ ਲੈਣਾ ਹੈ। ਜਿੰਨਾ ਬਣ ਸਕਿਆ ਤੇ ਮੈਂ ਇਹਦੇ ਨਾਲ ਹੀ ਬਣਾਵਾਂਗੀ। ਆਹ ਥੋੜਾ ਧੋਵਾਂਗੀ ਮੈਂ। ਅੱਵਲ ਤੇ ਪਾਣੀ ਮੇਰਾ ਇਸੇ ਚੀਜ਼ ਨਾਲ ਪੂਰਾ ਹੋ ਜਾਏਗਾ, ਜਾਨੀ ਕਿ ਛੋਲਿਆਂ ਦੀ ਸਬਜ਼ੀ ਬਣਦੀ ਹੈ। ਤੇ ਆਹ ਵੇਖੋ ਪਾਣੀ ਹੈਗਾ ਆ ਇਹਦੇ 'ਚ। ਇਹਦੇ ਨਾਲ ਹੀ ਤਰੀ ਮੈਂ ਜਿੰਨੀ ਚਾਹੀਦੀ ਮੈਨੂੰ ਉਨੀ ਮੈਂ ਬਣਾਵਾਂਗੀ। ਕਈ ਬਹੁਤ ਸੰਘਣੀ ਤਰੀ ਖਾਂਦੇ ਆ, ਪਰ ਮੈਂ ਹਿਸਾਬ ਦੀ ਤਰੀ ਬਣਾਵਾਂਗੀ। ਮੈਂ ਬਹੁਤ ਸੰਘਣੀ ਤਰੀ ਨਹੀਂ ਬਣਾਉਂਦੀ ਮੈਂ। ਫਿਰ ਵੀ ਜਿਹੋ ਜਿਹੀ ਮੈਨੂੰ ਚਾਹੀਦੀ ਉਹਦੇ ਤੋਂ ਵੱਧ ਵਧੀਆ ਬਣਨੀ ਆ ਇਹ। ਤੇ ਆਪਾਂ ਹੁਣ ਕੁੱਕਰ ਨੂੰ ਕਰ ਦਿੰਨੇ ਆ ਬੰਦ। ਇਹਨੂੰ ਹੁਣ ਸੱਤ ਸੀਟੀਆਂ ਘੱਟੋ ਘੱਟ ਲਵਾਵਾਂਗੇ, ਫਿਰ ਤੁਹਾਨੂੰ ਖੋਲ ਕੇ ਵਿਖਾਉਣੀ ਆ ਮੈਂ ਵੀ ਸਬਜ਼ੀ ਆਪਾਂ ਕਿਸ ਤਰ੍ਹਾਂ ਦੀ ਤਿਆਰ ਕੀਤੀ ਏ। ਤੇ RIAR FOOD ਚੈਨਲ ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬੜੀ ਬੜੀ ਮਿਹਰਬਾਨੀ ਤੁਹਾਡੀ, ਤੁਹਾਡੇ ਹੀ ਪਿਆਰ ਸਦਕੇ ਮੇਰਾ ਚੈਨਲ ਚੱਲਣਾ ਏ। ਸ਼ੇਅਰ ਵੀ ਕਰ ਦਿਆ ਕਰੋ, ਅੱਗੇ ਵੀ ਕੋਈ ਭੈਣ ਭਰਾ ਦੇਖ ਕੇ ਬਣਾ ਸਕੇ ਆ।
ਇਹਨਾਂ ਚੀਜ਼ਾਂ ਨੂੰ ਬਣਾ ਕੇ ਆਪਾਂ ਖਾਣਾ ਹੁੰਦਾ ਵਾ ਵਧੀਆ ਤਰ੍ਹਾਂ, ਤੇ ਜੇ ਵਧੀਆ ਤਰ੍ਹਾਂ ਕੋਈ ਸਬਜ਼ੀ ਬਣਦੀ ਆ ਤੇ ਇਸੇ ਤਰ੍ਹਾਂ ਹੀ ਸਿੱਖਣੀ ਜਾਂ ਵੇਖਣੀ ਕੋਈ ਮਾੜੀ ਗੱਲ ਨਹੀਂ ਹੁੰਦੀ। ਅੱਗੇ ਤੋਰ ਦਿਆ ਕਰੋ ਵੀਡੀਓ ਨੂੰ ਸ਼ੇਅਰ ਕਰਕੇ। ਦੇਖੋ ਜੀ, ਤੜਕਾ ਗਿਆ ਲੱਗ ਸਬਜ਼ੀ ਨੂੰ ਤੇ ਤੁਹਾਨੂੰ ਮੈਂ ਵਿਖਾ ਦਿੰਨੀ ਆ ਇਹਦੇ ਚ ਮੈਂ ਤਰੀ ਕਿੰਨੀ ਕੁ ਪਾਈ ਆ। ਆਹ ਦੇਖੋ, ਦੇਖੋ ਕਿੰਨਾ ਸੋਹਣਾ ਤਰੀ ਦਾ ਰੰਗ ਆ, ਕਿੰਨੀ ਸੋਹਣੀ ਇਹ ਲਾਲ ਬਣਨੀ ਸਬਜ਼ੀ ਆ, ਵੇਖੋ ਫਸਟ ਕਲਾਸ ਬਣਨੀ ਆ। ਤੇ ਹੁਣ ਮੈਂ ਤਾਂ ਸਬਜ਼ੀ ਬਣਦੀ ਆ ਤੇ ਫੇਰ ਮੈਂ ਤੁਹਾਨੂੰ। ਲਓ ਜੀ, ਆਪਾਂ ਹੁਣ ਛੋਲਿਆਂ ਦੀ ਸਬਜ਼ੀ ਕਰ ਲਈ ਆ ਤਿਆਰ ਤੇ ਇਹ ਡੂੰਘੇ ਦੇ ਵਿੱਚ ਕੱਢਾਂਗੇ ਤੇ ਤੁਹਾਨੂੰ ਮੈਂ ਪਹਿਲਾਂ ਵਿਖਾਵਾਂਗੀ ਕਿ ਸਬਜ਼ੀ ਸਾਡੀ ਕਿੱਦਾਂ ਦੀ ਤਿਆਰ ਹੋਈ ਆ। ਇਹ ਦੇਖੋ, ਮੈਂ ਕੁੱਕਰ ਲਾਹ ਲਿਆ ਥੱਲੇ, ਇਹਦੇ ਵਿੱਚੋਂ ਮੈਂ ਨਾ ਆਹ ਦੇਖੋ, ਉਹ ਥੱਲੇ ਮਿਸਤਰੀ ਬਹੁਤ ਰੌਲਾ ਪਾ ਰਹੇ ਨੇ, ਇਸ ਕਰਕੇ ਨਾ ਮੇਰੀ ਵੀਡੀਓ ਜਿਹੜੀ ਆ ਵਿੱਚ ਰੌਲਾ ਆ ਰਿਹਾ। ਆਹ ਦੇਖੋ, ਦੇਖੋ ਕਿੰਨੀ ਸਬਜ਼ੀ ਸੋਹਣੀ ਬਣੀ ਹੈ, ਤੁਸੀਂ ਦੇਖ ਸਕਦੇ ਹੋ ਸਬਜ਼ੀ। ਆਹ ਦੇਖੋ, ਟੈਕਸਚਰ ਵੇਖੋ ਸਬਜ਼ੀ ਦਾ, ਕਿੰਨੀ ਪਿਆਰੀ ਸਬਜ਼ੀ ਬਣੀ ਹੈ, ਕਿੰਨੀ ਵਧੀਆ ਬਣੀ ਹੈ। ਆਹ ਦੇਖੋ, ਦੇਖੋ ਕੋਈ ਹੈ ਕਮੀ ਕਿਸੇ ਗੱਲ ਦੀ? ਲੋ ਤੇ ਨਹੀਂ ਤੇ ਤੁਹਾਨੂੰ ਮੈਂ ਵਿਖਾ ਦਿੰਨੀ ਹੁਣੇ ਹੀ। ਲੋ ਜੀ, ਮੈਂ ਸਬਜ਼ੀ ਤੇ ਖੋਲ ਦਿੱਤੀ ਹੈ। ਇਹ ਦੇਖੋ ਕਿੰਨੀ ਪਿਆਰੀ ਸਬਜ਼ੀ ਬਣੀ ਹੈ, ਕਿੰਨੀ ਵਧੀਆ ਬਣੀ ਹੈ। ਆਹ ਦੇਖੋ, ਉਹੀ ਚਣੇ ਪਾਉਣ ਨਾਲ ਬਹੁਤ ਵਧੀਆ, ਚੌਲਾਂ ਨਾਲ ਖਾਓ ਭਾਵੇਂ ਤੁਸੀਂ ਤਰੀ ਨਾਲ ਖਾਓ, ਉਹਦੇ ਨਾਲ ਮਤਲਬ ਸੌਰੀ ਰੋਟੀਆਂ ਨਾਲ ਖਾਓ। ਆ ਵੇਖੋ ਕਿੰਨੀ ਪਿਆਰੀ ਸਬਜ਼ੀ ਬਣੀ ਹੈ। ਇੰਨੀ ਤਰੀ ਜਿਹੜੀ ਹੈ ਇੰਨੀ ਕੁ ਸੰਘਣੀ ਹੋਣੀ ਚਾਹੀਦੀ ਹੈ। ਬਹੁਤ ਜ਼ਿਆਦਾ ਸੰਘਣੀ ਤਰੀ ਜਿਹੜੀ ਹੁੰਦੀ ਹੈ ਨਾ, ਉਹ ਸਹੀ ਨਹੀਂ ਹੁੰਦੀ। ਪਰ ਉਹ ਪਿਆਜ਼ ਬਹੁਤ, ਤੇਲ ਵੀ ਬਹੁਤ ਪੈਂਦਾ ਤੇ ਪਿਆਜ਼ ਵੀ ਬੜੇ ਪੈਂਦੇ ਨੇ। ਤੇ ਆਪਾਂ ਹੁਣ ਆਹ ਦੇਖੋ, ਤੁਹਾਨੂੰ ਪਾ ਕੇ ਵਿਖਾਉਣੀ ਮੈਂ ਡੂੰਘੇ ਦੇ ਵਿੱਚ। ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਹੈ ਤੇ ਇਦਾਂ ਹੀ ਬਣਾਇਆ ਕਰੋ ਤੇ ਇਦਾਂ ਹੀ ਖਾਇਆ ਕਰੋ। ਆਹ ਦੇਖੋ, ਤੇ ਹੁਣ ਮੈਂ ਤੁਹਾਨੂੰ ਨਾ ਸਾਰੀ ਪਾ ਕੇ ਵਿਖਾਨੀ ਆ। ਲਓ ਜੀ, ਸਬਜ਼ੀ ਤੁਸੀਂ ਦੇਖ ਸਕਦੇ ਹੋ। ਆਹ ਤੇਜ ਪੱਤਾ ਆ, ਇਹਨੂੰ ਵਿੱਚੇ ਰਹਿਣ ਦਿਓ, ਕੋਈ ਗੱਲ ਨਹੀਂ, ਜਦੋਂ ਖਾਣੀ ਹੈ ਸਬਜ਼ੀ ਉਦੋਂ ਕੱਢ ਲਿਓ। ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਆ, ਵਧੀਆ ਫਸਟ ਕਲਾਸ ਬਣੀ ਹੈ। ਇਹੋ ਜਿਹੀਆਂ ਸਬਜ਼ੀਆਂ ਬਣਾ ਕੇ ਖਾਇਆ ਕਰੋ ਤੇ RIAR FOOD ਨੂੰ ਜ਼ਰੂਰ ਤੁਸੀਂ ਨਾ ਪਿਆਰ ਦਿਆ ਕਰੋ। RIAR FOOD ਜਿਹੜਾ ਆ ਬਹੁਤ ਵਧੀਆ ਤੁਹਾਨੂੰ ਸਬਜ਼ੀਆਂ ਦੀਆਂ ਵੀਡੀਓ, ਚਟਣੀਆਂ ਦੀਆਂ ਵੀਡੀਓ ਵਿਖਾਉਂਦਾ ਰਹਿੰਦਾ ਏ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਤੁਹਾਨੂੰ ਗੁੱਡ ਬਾਏ। ਤੇ ਵੇਖੋ ਸਬਜ਼ੀਆਂ ਕਿੰਨੀਆਂ ਸੋਹਣੀਆਂ ਤੇ ਵਧੀਆ ਏ, ਖਾਓ ਤੇ ਮੌਜ ਮਨਾਓ। ਦੇਖ ਸਕਦੇ ਹੋ ਜੀ ਤੁਸੀਂ, ਸਬਜ਼ੀ ਛੋਲਿਆਂ ਦੀ ਬਹੁਤ ਵਧੀਆ ਤਿਆਰ ਹੋਈ ਹੈ, ਦੇਖੋ। ਤੇ ਇਸ ਤਰ੍ਹਾਂ ਦੀ ਹੀ ਸਬਜ਼ੀ ਜਿਹੜੀ ਹੈ ਤਿਆਰ ਕਰਕੇ ਖਾਇਆ ਕਰੋ। ਆਹ ਦੇਖੋ, ਆਹ ਦੇਖੋ ਕਿੰਨੀ ਵਧੀਆ ਤਿਆਰ ਹੋਈ ਹੈ, ਤਰੀ ਕਿੱਡੀ ਸੋਹਣੀ ਬਣੀ ਹੈ। ਤੇ ਬਹੁਤ ਜ਼ਿਆਦਾ ਪਿਆਜ਼ ਪਾਉਣ ਨਾਲ ਕੋਈ ਫਾਇਦਾ ਨਹੀਂ ਆ, ਚਣੇ ਪੀਸ ਕੇ ਪਾਇਆ ਕਰੋ ਤੇ ਫਿਰ ਬਹੁਤ ਹੀ ਟੇਸਟ ਵੇਖਿਆ ਕਰੋ ਸਬਜ਼ੀ ਦਾ ਕਿ ਬਹੁਤ ਵਧੀਆ। RIAR FOOD channel YouTube ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।